ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਸਵਾਗਤ ਕਰਦੀ ਹਾਂ ਤੁਹਾਡਾ lucky and Mannat Kashyap vlog ਦੇ ਵਿੱਚ। ਇਹ ਟਾਈਮ ਹੁਣ ਦੁਪਹਿਰ ਦਾ ਤੇ ਜੋਬਨ ਸਕੂਲ ਤੋਂ ਆ ਚੁੱਕਿਆ ਹੈ ਤੇ ਆਪਾਂ ਨੇ ਰੋਟੀ ਪਾਣੀ ਬਣਾ ਲਿਆ ਹੈ। ਤੇ ਰੋਟੀ 'ਚ ਅੱਜ ਆਪਾਂ ਰਾਤੀ ਬਣਾਈ ਸੀ ਬੈਂਗਣਾਂ ਦੀ ਸਬਜ਼ੀ ਤੇ ਘੀਆ ਦਾ ਰਾਇਤਾ ਪਾਇਆ, ਕਿ ਜੋਬਨ ਨੂੰ ਘੀਆ ਦਾ ਰਾਇਤਾ ਬਹੁਤ ਪਸੰਦ ਹੈ, ਇਸ ਕਰਕੇ ਘੀਆ ਦਾ ਰਾਇਤਾ ਬਣਾਇਆ ਹੈ। ਤੇ ਨਾਲੇ ਜੋਬਨ ਸ਼ੱਕਰ ਖਾ ਕੇ ਵੀ ਬਹੁਤ ਖੁਸ਼ ਹੈ, ਦੇਸੀ ਘੀ 'ਚ ਸ਼ੱਕਰ ਪਾ ਕੇ ਦਿੱਤੀ ਹੈ। ਫਿਰ ਜ਼ੁਕਾਮ ਹੁੰਦਾ ਹੈ ਨਾ ਜਦੋਂ, ਉਸ ਟਾਈਮ ਨਾ ਜ਼ਿਆਦਾ ਮਿੱਠਾ ਖਾਣਾ ਨੂੰ ਦਿਲ ਕਰਦਾ ਹੈ ਜੋਬਨ ਦਾ, ਤੇ ਸ਼ੱਕਰ ਦੀ ਚੂਰੀ ਜਾਂ ਫਿਰ ਸ਼ੱਕਰ ਨੂੰ ਐਵੇਂ ਹੀ ਦੇ ਦਿੰਦੀ ਹਾਂ, ਖਾ ਲਿਆ। ਸ਼ਾਮ ਨੂੰ ਕਹਿੰਦਾ ਕਿ ਸ਼ੱਕਰ ਦੀ ਚੂਰੀ ਬਣਾਉਣੀ ਹੈ ਮੰਮੀ ਸ਼ੱਕਰ 'ਚ, ਸ਼ਾਮ ਨੂੰ ਉਹਨੂੰ ਚੂਰੀ ਬਣਾ ਕੇ ਦੇਵਾਂਗੇ। ਚਲੋ ਜੀ, ਇਹਨੂੰ ਲੰਚ ਕਰਾ ਦਿੰਦੇ ਹਾਂ, ਫਿਰ ਕਰਾਂਗੇ ਅੱਗੇ ਆਪਾਂ ਗੱਲਾਂ ਬਾਤਾਂ। ਟਾਈਮ ਹੁਣ ਸ਼ਾਮ ਦਾ ਹੈ, ਦੁਪਹਿਰ ਦਾ ਆਪਾਂ ਨਿਬੇੜ ਦਿੱਤਾ, ਮੰਨਤ ਵੀ ਟਿਊਸ਼ਨ ਤੋਂ ਆ ਗਈ ਹੈ ਤੇ ਆਪਾਂ ਇਸ ਟਾਈਮ ਸ਼ਾਮ ਦੇ ਕੰਮਾਂ ਦੀ ਤਿਆਰੀ ਕਰ ਰਹੇ ਹਾਂ। ਸ਼ਾਮ ਦੀ ਆਪਾਂ ਨੇ ਸਬਜ਼ੀ ਤਾਂ ਬਣਾ ਲਈ, ਸਬਜ਼ੀ ਆਪਾਂ ਨੇ ਬਣਾ ਲਈ, ਆਟਾ ਵੀ ਗੁੰਨ ਦਿੱਤਾ ਤੇ ਮੈਂ ਹੁਣ ਬਾਹਰ ਜਾ ਰਹੀ ਹਾਂ। ਕੈਰੀ ਦੇ ਵਿੱਚ ਕੱਟਾਂਗੇ ਆਪਾਂ ਪੁਦੀਨਾ। ਪੁਦੀਨਾ ਕੱਟ ਕੇ ਆਪਾਂ ਛਾਂਟ ਕੇ ਧਰ ਦਿਆਂਗੇ, ਕੱਲ੍ਹ ਨੂੰ ਆਪਾਂ ਕੁੱਟਾਂਗੇ ਨੂਣ। ਨੂਣ ਆਪਣਾ ਖਤਮ ਹੋ ਗਿਆ, ਦਹੀਂ ਦੁਹੀਂ ਦੇ ਵਿੱਚ ਪਾ ਲੈਂਦੇ ਹਾਂ। ਤੇ ਇੱਕ ਇਹ ਆਪਾਂ ਭੂਰੀ ਕੀੜੀਆਂ ਨੇ ਇੰਨੇ ਜ਼ਿਆਦਾ ਤੰਗ ਕਰ ਰੱਖਿਆ, ਮੈਂ ਕੀੜੀਆਂ ਵਾਲੀ ਦਵਾਈ ਵੀ ਲੈ ਕੇ ਆਈ ਹਾਂ। ਮੈਂ ਸਲੈਬ 'ਤੇ ਨਹੀਂ ਗੇਰਦੀ ਕਿਉਂਕਿ ਆਪਾਂ ਰੋਟੀ ਪਾਣੀ ਬਣਾਉਂਦੇ ਹਾਂ, ਸਿਰਫ ਚੌਕ ਹੀ ਇਹਦਾ ਨਿਸ਼ਾਨ ਲਾਉਂਦੀ ਹਾਂ, ਚੌਕ ਲਿਆ ਰੱਖਿਆ ਤਦ ਹੀ ਬਚਾਅ ਹੋ ਰਿਹਾ। ਔਰ ਇਸ ਵਾਰ ਤਾਂ ਇੱਦਾਂ ਦਾ ਹੋ ਰਿਹਾ, ਕਾਲੀ ਕੀੜੀ ਤਾਂ ਕੋਈ ਵੀ ਨਹੀਂ ਹੈਗੀ, ਭੂਰੀ ਕੀੜੀਆਂ ਸਾਰੀਆਂ। ਥੋੜ੍ਹੀ ਜਿਹੀ ਵੀ ਚੀਜ਼ ਸਲੈਬ 'ਤੇ ਰਹਿ ਜੇ ਤਾਂ ਉਸੇ ਵਕਤ ਸਾਰੀ ਭਰ ਜਾਂਦੀ ਹੈ ਕੀੜੀਆਂ ਦੇ ਨਾਲ। ਜੋਤ ਘਰ ਦੇ ਵਿੱਚ ਦੇਖੋ, ਉੱਥੇ ਲੀਕਾਂ ਖਿੱਚ ਰੱਖੀਆਂ ਸੀ ਚੌਕ ਦੀਆਂ, ਉੱਥੇ ਵੀ ਘੀ ਦੇ ਵਿੱਚ ਵੀ। ਤੇ ਜੋਤ ਤਾਂ ਕੋਈ ਵੀ ਚੀਜ਼ ਨੀਚੇ ਗਿਰ ਜਾਵੇ ਜਿਹਦੇ, ਉੱਥੇ ਹੀ ਝੁੰਡ ਦੇ ਝੁੰਡ ਭੂਰੀ ਕੀੜੀਆਂ ਦੇ ਆ ਜਾਂਦੇ ਨੇ। ਕੈਰੀ ਦੇ ਵਿੱਚ ਚੱਲਦੇ ਹਾਂ, ਉੱਥੇ ਭੂਰੀ ਕੀੜੀਆਂ ਤੇ ਅਕਾਏ ਪਏ ਨੇ। ਇਸ ਵਾਰ ਲੱਗਦਾ ਹੈ ਕਾਲੀ ਕੀੜੀਆਂ ਛੁੱਟੀ 'ਤੇ ਨੇ ਤੇ ਭੂਰੀ ਕੀੜੀਆਂ ਨੇ ਠੇਕਾ ਲੈ ਲਿਆ ਇਸ ਵਾਰ ਗਰਮੀ ਦੀ ਮੌਸਮ ਦੇ ਵਿੱਚ। ਲੋਕ ਭੂਰੀ ਕੀੜੀਆਂ ਨੇ ਠੇਕਾ ਲੈ ਲਿਆ ਹੁਣ ਐਤਕੀ ਗਰਮੀ ਦੇ ਮੌਸਮ ਦੇ ਵਿੱਚ ਲੋਕਾਂ ਨੂੰ ਤੰਗ ਕਰਨ ਦਾ। ਚਲੋ ਜੀ, ਆਪਾਂ ਤੋੜਦੇ ਹਾਂ ਪੁਦੀਨਾ, ਉਹ ਤੋਂ ਬਾਅਦ ਫਿਰ ਕਰਾਂਗੇ ਗੱਲਾਂ ਬਾਤਾਂ। ਹੁਣ ਆ ਗਈ ਸੀ ਮੈਂ ਕੈਰੀ ਦੇ ਵਿੱਚ। ਕੈਰੀ ਦੇ ਵਿੱਚ ਆਪਾਂ ਪੁਦੀਨਾ ਤੋੜਨਾ ਤੇ ਪੁਦੀਨਾ ਤੋੜਨ ਤੋਂ ਪਹਿਲਾਂ ਮੈਂ ਕਹਿੰਦੀ ਥੋੜ੍ਹਾ ਲਾਠੀ ਨਾਲ ਸਾਰੇ ਤੇ ਮਾਰ ਦੇਵਾਂ। ਕਈ ਵਾਰ ਡਰ ਲੱਗਦਾ ਗਰਮੈਸ਼ ਦੇ ਵਿੱਚ, ਸੋ ਕੀੜਾ ਮਕੌੜਾ ਜਾਂ ਸੱਪ ਜਿੱਲਾ ਕੋਈ ਬੈਠਿਆ ਹੁੰਦਾ ਹੈ, ਜੇ ਆਪਾਂ ਕੱਟਣ ਲੱਗੇ ਕਦੀ ਊਂ ਨਾ ਹੱਥ ਤੇ ਕੱਟ ਲਵੇ। ਤੇ ਇਹ ਜ਼ਰੂਰੀ ਸੀ ਪਹਿਲਾਂ ਡੰਡੇ ਨਾਲ ਸਾਰੀ ਜਗ੍ਹਾ ਨੂੰ ਹਿਲਾ ਲਓ, ਜੋ ਕੁਝ ਹੋਊਗਾ ਬਾਹਰ ਨਿਕਲ ਜਾਊਗਾ। ਤੇ ਪੁਦੀਨਾ ਵੀ ਬਹੁਤ ਵੱਡਾ ਵੱਡਾ ਹੋ ਰਿਹਾ ਹੈ। ਤੇ ਵੈਸੇ ਤਾਂ ਆਪਾਂ ਸਾਫ਼ ਸਫਾਈ ਕੈਰੀ ਦੀ ਰੱਖਦੇ ਹਾਂ, ਪਰ ਕਈ ਵਾਰ ਪਤਾ ਨਹੀਂ ਹੁੰਦਾ। ਇੱਧਰਲੀ ਸਾਈਡ ਹੋ ਰਿਹਾ ਕਬਾੜ, ਕਿਸੇ ਦਿਨ ਫ੍ਰੀ ਹੋਈ ਤਾਂ ਇੱਧਰ ਦਾ ਕਬਾੜ ਜ਼ਰੂਰ ਕੱਟਾਂਗੀ। ਤੇ ਇੱਥੇ ਵੀ ਕੀੜੀਆਂ ਨੇ ਆਪਣੀ ਪੂਰੀ ਬਸਤੀ ਵਸਾਈ ਹੋਈ ਹੈ, ਭੂਰੀ ਕੀੜੀਆਂ ਨੇ। ਜੇ ਮਾੜੀ ਜਿਹੀ ਵੀ ਕੰਧ ਨਾਲ ਟੱਚ ਹੋ ਜਾਈਏ ਤੇ ਚੜ੍ਹ ਜਾਂਦੀਆਂ, ਐਵੇਂ ਕੱਟਦੀਆਂ ਜਿਵੇਂ ਭਰਿੰਡ ਲੜੀ ਹੋਵੇ, ਧੱਫੜ ਪਾ ਦਿੰਦੀਆਂ ਨੇ। ਤੇ ਇਹਨਾਂ ਦੀ ਜਲਨ ਬਹੁਤ ਜ਼ਿਆਦਾ ਹੁੰਦੀ ਹੈ। ਤੇ ਕੱਲ੍ਹ ਨੂੰ ਆਪਾਂ ਇੱਥੇ ਵੀ ਦਵਾਈ ਦਾ ਸਪਰੇਅ ਕਰਾਂਗੇ। ਇੱਥੇ ਕੈਰੀ ਦੇ ਵਿੱਚ ਵੜਦੇ ਹੋਏ ਡਰ ਲੱਗਦਾ ਹੈ। ਇੱਥੇ ਮੈਂ ਕੱਟਣ ਲੱਗੀ ਸੀ ਪੁਦੀਨਾ। ਪੁਦੀਨਾ ਮੈਂ ਚਾਕੂ ਨਾਲ ਹੀ ਵੱਢ ਲਿਆ ਸਾਰਾ ਤੇ ਆਰਾਮ ਨਾਲ ਛਾਂਟ ਲਵਾਂਗੇ ਫਿਰ, ਕਿਉਂਕਿ ਜੇ ਐਵੇਂ ਪੱਤਾ ਪੱਤਾ ਤੋੜਦੀ ਤਾਂ ਬਹੁਤ ਟਾਈਮ ਲੱਗ ਜਾਂਦਾ, ਨਾਲੇ ਵੱਢ ਦੇਣਾ ਅਤੇ ਦੁਬਾਰਾ ਨਿੱਸਰ ਵੀ ਜਾਣਾ, ਇਸਨੇ ਦੁਬਾਰਾ ਫੁੱਟ ਜਾਣਾ ਉੱਪਰ ਉੱਪਰ, ਤਾਂ ਵੱਢਣਾ ਹੀ ਸੀ ਮੈਂ। ਅਤੇ ਵੀਡੀਓ ਅਗਲੇ ਦਿਨ ਦੀ ਹੈ। ਫਿਰ ਸ਼ਾਮ ਨੂੰ ਟਾਈਮ ਨਹੀਂ ਲੱਗਿਆ ਕੰਮ ਅੱਗੇ ਦਾ ਵੀਡੀਓ ਸ਼ੂਟ ਕਰਨੇ। ਅਗਲੇ ਦਿਨ ਦਾ ਮੈਂ ਫਟਾਫਟ ਸਾਰਾ ਕੰਮ ਨਿਬੇੜ ਦਿੱਤਾ ਸੀ। ਗਰਮੀ ਅੱਜ ਬਹੁਤ ਜ਼ਿਆਦਾ ਸੀ। ਅੱਜ ਸਵੇਰੇ ਆਪਾਂ ਘੁੰਮਣ ਵੀ ਗਏ ਸੀ ਨਾ, ਬੜੀ ਮੁਸ਼ਕਲ ਨਾਲ ਘਰ ਲਿਆ, ਇੰਨੀ ਜ਼ਿਆਦਾ ਗਰਮੈਸ਼ ਸੀ, ਹਵਾ ਬਿਲਕੁਲ ਨਹੀਂ ਚੱਲ ਰਹੀ ਸੀ। ਅਤੇ ਇਸੀ ਕਰਕੇ ਮੈਂ ਭੱਜ ਭੱਜ ਕੱਪੜੇ ਵੀ ਧੋ ਦਿੱਤੇ, ਸਾਰਾ ਕੰਮ ਸਾਡਾ 11 ਵਜੇ ਨਿਬੜ ਗਿਆ ਸੀ। ਅਤੇ ਕੰਮ ਨਿਬੜਨ ਤੋਂ ਬਾਅਦ ਫਿਰ ਦੋ ਤਿੰਨ ਕੰਮ ਹੈ ਜਿਹੜੇ, ਕੱਪੜੇ ਜਿਹੜੇ ਧੋਏ ਨੇ, ਤੈਅ ਪ੍ਰੈਸਾਂ ਦਾ ਵੀ ਨਿਬੇੜ ਦੇਵਾਂਗੀ ਹੁਣ, ਕਿ ਸ਼ਾਮ ਦੇ ਟਾਈਮ ਕੰਮ ਬਹੁਤ ਜ਼ਿਆਦਾ ਹੁੰਦਾ, ਨਾਲੇ ਗਰਮੀ ਜ਼ਿਆਦਾ ਹੁੰਦੀ ਹੈ। ਅਤੇ ਨਾਲੇ ਜਿਹੜਾ ਆਪਾਂ ਕੱਲ੍ਹ ਪੁਦੀਨਾ ਲਿਆ ਸੀ, ਛਾਣ ਛੂਣ ਕੇ ਆਪਾਂ ਨੇ ਧਰ ਦਿੱਤਾ ਸੀ ਅਤੇ ਆਪਾਂ ਨੇ ਨੂਣ ਵੀ ਕੁੱਟਣਾ। ਅਤੇ ਇਹ ਦੋ ਤਿੰਨ ਕੰਮ ਹੈ ਜਿਹੜੇ ਆਪਾਂ ਨੇ ਕਰ ਲੈਣੇ ਆ ਬੱਚਿਆਂ ਦੇ ਆਉਣ ਤੋਂ ਪਹਿਲਾਂ। ਫਿਰ ਕਹਿ ਦਿੰਦੇ ਨੇ ਕਿ ਘਰਾਂ ਕਰਦੀਆਂ ਕੀ ਹੈ, ਵਿਹਲੀਆਂ ਰਹਿੰਦੀਆਂ ਨੇ। ਐ ਨਹੀਂ ਪਤਾ ਕਿ 3 ਵਜੇ ਤੱਕ ਸਾਨੂੰ ਵਿਹਲ ਨਹੀਂ ਹੁੰਦੀ ਹੈਗੀ, ਕੋਈ ਨਾ ਕੋਈ ਕੰਮ ਆਪਾਂ ਲੈ ਕੇ ਹੀ ਬੈਠ ਜਾਂਦੇ ਹਾਂ ਰੋਜ਼, ਜਿਹੜਾ ਆਪਣਾ ਦੁਪਹਿਰੇ ਤੱਕ ਕਰ ਲੈਂਦੇ ਹਾਂ। ਚਲੋ ਜੀ, ਪਹਿਲਾਂ ਨੂਣ ਕੁੱਟਦੇ ਹਾਂ ਫਟਾਫਟ। ਇਹ ਨੂਣ ਜਿਹੜਾ ਪੁਦੀਨਾ ਆਪਾਂ ਰਾਤ ਧੋ ਕੇ ਰੱਖਿਆ ਸੀ, ਇਹਦੇ ਪਾਣੀ ਬਿਲਕੁਲ ਨਿਕਲ ਗਿਆ। ਅਤੇ ਪਹਿਲਾਂ ਆਪਾਂ ਪੁਦੀਨਾ ਕੁੱਟਾਂਗੇ ਨਾਲ, ਬਸ ਨਮਕ ਹਰ ਮਿਰਚਾਂ ਵਾਲਾ ਹੀ ਕੁੱਟਾਂਗੇ। ਵੈਸੇ ਤਾਂ ਇਹਦੇ ਵਿੱਚ ਜੀਰਾ ਵੀ ਪੈ ਜਾਂਦਾ, ਸਾਬਤ ਧਨੀਆ ਵੀ ਪੈ ਜਾਂਦਾ, ਲੇਕਿਨ ਬੱਚੇ ਉਹ ਵਾਲਾ ਨੂਣ ਘੱਟ ਖਾਂਦੇ ਨੇ। ਆਪਾਂ ਤਾਂ ਖਾ ਲੈਂਦੇ ਹਾਂ, ਆਪਾਂ ਨੂੰ ਤਾਂ ਟੇਸਟੀ ਲੱਗਦਾ। ਇਹ ਵਾਲਾ ਹੀ ਕੁੱਟਾਂਗੇ, ਇਹ ਦਹੀਂ ਦੂਹੀਂ 'ਚ ਆਰਾਮ ਨਾਲ ਪਾ ਲੈਂਦੇ ਨੇ। ਸਭ ਤੋਂ ਪਹਿਲਾਂ ਆਪਾਂ ਪੁਦੀਨਾ ਕੁੱਟਦੇ ਹਾਂ, ਪੁਦੀਨਾ ਕੁੱਟ ਕੇ ਫਿਰ ਆਪਾਂ ਮਿਰਚਾਂ ਕੁੱਟਾਂਗੇ ਇਹਦੇ 'ਚ। ਅਤੇ ਨੂਣ ਆਸਾਨੀ ਨਾਲ ਕੁੱਟ ਜਾਂਦਾ ਹੈ ਅਤੇ ਇਹਨੂੰ ਕੁੱਟ ਕੇ ਫਿਰ ਆਪਾਂ ਧੁੱਪੇ ਰੱਖਾਂਗੇ ਇਹਨੂੰ। ਅਤੇ ਥੋੜ੍ਹਾ ਟਾਈਮ ਤਾਂ ਲੱਗਦਾ ਹੈ ਕੁੰਡੀ ਵਿੱਚ ਕੁੱਟਣ ਦਾ, ਪਰ ਕੁੰਡੀ ਵਾਲਾ ਨੂਣ ਥੋੜ੍ਹਾ ਟੇਸਟੀ ਜ਼ਿਆਦਾ ਹੁੰਦਾ ਹੈ। ਮਿਕਸੀ ਵਿੱਚ ਕਰਨੇ ਨੂੰ ਤਾਂ ਮਿਕਸੀ ਵਿੱਚ ਕਰ ਦਿੰਦੀ ਸੀ, ਲੇਕਿਨ ਮੈਂ ਕੁੰਡੀ ਦੇ ਵਿੱਚ ਕੁੱਟਣਾ ਹੈ, ਚਟਨੀ ਤਰ੍ਹਾਂ ਬਣ ਗਿਆ। ਲਓ ਜੀ, ਨੂਣ ਕੁੱਟ ਗਿਆ ਸੀ ਅਤੇ ਨੂਣ ਜਿਹੜਾ ਆਪਾਂ ਪਾਉਂਦੇ ਹਾਂ ਵਿੱਚ, ਉਹ ਪਾਣੀ ਛੱਡ ਦਿੰਦਾ, ਇਸ ਕਰਕੇ ਥੋੜ੍ਹੀ ਦੇਰ ਧੁੱਪੇ ਰੱਖਾਂਗੇ। ਰਾਤ ਸ਼ਾਮ ਨੂੰ ਫਿਰ ਆਪਾਂ ਇੱਕ ਵਾਰ ਹੋਰ ਕੁੰਡੇ ਨਾਲ, ਸੋਟੇ ਨਾਲ ਅੱਛੀ ਤਰ੍ਹਾਂ ਇਹਨੂੰ ਮਸਲ ਕੇ ਬਰੀਕ ਕਰ ਦੇਵਾਂਗੇ, ਜਿਹੜਾ ਪਾਣੀ ਆ ਉਹ ਸੁੱਕ ਜਾਵੇ। ਹੁਣ ਵਾਰੀ ਆਈ ਕੱਪੜੇ ਤੈਅ ਪ੍ਰੈਸਾਂ ਦੀ ਅਤੇ ਟੀਵੀ ਆਪਾਂ ਨੇ ਲਗਾ ਲਿਆ, ਨਾਲੇ ਆਪਾਂ ਟੀਵੀ ਦੇਖਾਂਗੇ, ਨਾਲੇ ਆਪਾਂ ਨਾਲ ਨਾਲ ਕੰਮ ਕਰਦੇ ਰਹਾਂਗੇ, ਕਿਉਂਕਿ ਅਗਰ ਜੇ ਥੋੜ੍ਹੀ ਦੇਰ ਲਈ ਵੀ ਢੂਹੀ ਸਿੱਧੀ ਕਰੀ ਤਾਂ ਨੀਂਦ ਗੇੜੇ ਦੇ ਦੂਗੀ, ਪਰ ਆਪਾਂ ਕੰਮ 'ਚ ਲੱਗੇ ਰਹਾਂਗੇ ਤਾਂ ਥੋੜ੍ਹਾ ਨੀਂਦ ਵੀ ਟਲੀ ਰਹੇਗੀ, ਨਾਲੇ ਆਪਣੇ ਕੰਮ ਵੀ ਕਾਬੂ 'ਚ ਆ ਜਾਣਗੇ। ਤੈਆਂ ਦੇ ਪਹਿਲਾਂ ਨਿਬੇੜ ਦਿੰਦੇ ਹਾਂ ਕੱਪੜੇ, ਪ੍ਰੈਸ ਵਾਲੇ ਸਾਈਡ 'ਚ ਕੱਢੀ ਜਾਵਾਂਗੇ, ਬਾਅਦ 'ਚ ਆਪਾਂ ਪ੍ਰੈਸਾਂ ਕਰਾਂਗੇ, ਕਿਉਂਕਿ ਇਹ ਵੀ ਜਿੱਦਣ ਕੱਪੜੇ ਧੋਂਦੇ ਹਾਂ ਉੱਦਣ ਸਾਰਾ ਦਿਨ ਦਾ ਕੰਮ ਹੁੰਦਾ ਹੈ, ਕੱਪੜਿਆਂ ਨੂੰ ਰੱਖਣਾ, ਸਮੇਟਣਾ, ਇੱਧਰ ਉੱਧਰ ਕਰਨਾ, ਸਾਰਾ ਬਹੁਤ ਕੰਮ ਹੁੰਦਾ। ਅਤੇ ਸ਼ਾਮ ਦੇ ਟਾਈਮ ਤਾਂ ਕਈ ਵਾਰ ਦਿਲ ਵੀ ਨਹੀਂ ਕਰਦਾ ਇਹਨਾਂ ਨੂੰ ਹੱਥ ਲਾਉਣੇ, ਅਗਲੇ ਦਿਨ ਹੀ ਟਾਈਮ ਲੱਗਦਾ, ਪਰ ਨਾਲੇ ਨਾਲ ਦੇ ਨਾਲ ਨਿਬੜ ਜਾਂਦੇ ਨੇ, ਵਲ ਵੀ ਨਹੀਂ ਪੈਂਦੇ ਕੱਪੜਿਆਂ ਦੇ ਵਿੱਚ। ਇਸ ਕਰਕੇ ਮੈਂ ਸੋਚਿਆ ਪਹਿਲਾਂ ਆਪਾਂ ਇਹੀ ਨਿਬੇੜਦੇ ਹਾਂ, ਦੁਪਹਿਰ ਦੇ ਲੰਚ ਦੀ ਤਿਆਰੀ ਆਪਾਂ ਬਾਅਦ 'ਚ ਕਰਾਂਗੇ, ਇਹ ਕੰਮ ਕਰ ਲੈਂਦੇ ਹਾਂ ਪਹਿਲਾਂ ਆਪਾਂ।
ਤੈਅ ਪ੍ਰੈਸਾਂ ਨਿਬੇੜ ਦਿੱਤੇ, ਲਓ ਤੈਅ ਨਾਲੇ ਕੱਪੜੇ ਰੱਖ ਦਿੱਤੇ ਸੀ। ਇਹ ਪ੍ਰੈਸਾਂ ਵਾਲੇ ਨੇ, ਪ੍ਰੈਸਾਂ ਵਾਲੇ ਕੱਪੜੇ ਇੱਧਰਲੀ ਸਾਈਡ ਪੜੇ ਨੇ, ਉੱਧਰਲੀ ਸਾਈਡ ਯੂਨੀਫਾਰਮਾਂ ਨੇ ਬੱਚਿਆਂ ਦੀ। ਅੱਜ ਬੁੱਧਵਾਰ ਸੀ, ਅੱਜ ਦੂਜੀ ਯੂਨੀਫਾਰਮ ਪੈਂਦੀ ਹੈ ਤੇ ਇਹ ਕੱਲ੍ਹ ਨੂੰ ਪਾਣੀ ਹੈ, ਇਸ ਕਰਕੇ ਇਹਨਾਂ ਨੂੰ ਆਪਾਂ ਨੇ ਪ੍ਰੈਸਾਂ ਕਰਕੇ ਧਰ ਦਿੱਤੇ। ਆਪਣੇ ਕੱਪੜੇ ਕੁੱਪੜੇ ਧਰ ਦਿੱਤੇ ਸਾਰੇ ਤੇ ਟਾਈਮ ਹੋ ਗਿਆ 1:15 ਦਾ। ਤੇ ਆਪਾਂ ਹੁਣ ਕਿਚਨ ਦੀ ਡਿਊਟੀ ਸਾਂਭਦੇ ਹਾਂ ਤੇ ਆਪਾਂ ਹੁਣ ਬਣਾਉਣੇ ਆ ਨਮਕੀਨ ਚੌਲ। ਤੇ ਨਮਕੀਨ ਚੌਲ ਬਣਾਵਾਂਗੇ ਤਾਂ ਜੋਬਨ ਆ ਜਾਏਗਾ, ਇੰਨੇ ਬਣ ਜਾਣੇ ਨੇ। ਚਲੋ ਜੀ, ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਜੀ ਸਾਰਿਆਂ ਨੂੰ ਬਾਏ ਬਾਏ।